ਇਹ 97 ਮਾਡਲ ਆ ਜੀ।
ਠੀਕ ਹੈ ਜੀ।
ਅੰਦਰ ਪੰਪ ਵਾਲਾ।
ਠੀਕ ਹੈ ਜੀ।
ਟਾਇਰ ਮੰਨ ਕੇ ਚੱਲੋ ਵੀ 85 ਪੈਸੇ, ਮੂਹਰੇ ਤਾਂ ਨਵੇਂ ਵਰਗੀ ਨੇ।
ਠੀਕ ਹੈ ਜੀ।
ਤੇ ਮਗਰਾੜ ਜਮਾ ਨਵੇਂ ਲੱਗੇ।
ਤੇ ਇੰਜਨ ਗੇਅਰ ਦਾ ਬਾਕੀ
ਬਸ ਸਾਰਾ 2005 ਮਾਡਲ ਆ, ਸਾਰਾ ਰੀਜਨਲ ਟਰੈਕਟਰ ਬਾਈ।
ਸਾਰਾ
ਚੌਕੜਾ MRF ਦਾ ਜਮਾ ਨਵਾਂ ਆਹ ਦੇ ਦਿਖਾ ਸਕਦੇ ਆ।
ਠੀਕ ਹੈ। ਸਵਰਾਜ 735 ਦੱਸੀ ਬਾਈ ਇਹਦੇ ਬਾਰੇ।
735। ਇਹ ਹੈਗਾ ਮਾਡਲ 97।
ਠੀਕ ਹੈ ਜੀ।
ਬਾਹਰ ਪੰਪ ਆ ਇਹਦੇ।
ਬਾਹਰ ਪੰਪ ਵਾਲਾ।
MRF ਦੇ ਟਾਇਰ ਆ 75 ਤੋਂ 80 ਪੈਸੇ।
ਠੀਕ। ਇੰਜਨ ਗੇਅਰ ਦਾ ਚੰਗਾ।
ਇੰਜਨ ਗੇਅਰ ਦਾ ਜਮਾ ਬਾਈ, ਬਾਹ ਕੇ ਤਸੱਲੀ ਕਰੋ।
ਬਾਹ ਕੇ ਤਸੱਲੀ ਕਰੋ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ barnala tractor mandi ਤੇ, ਜਿੱਥੇ ਵੀਰ ਪ੍ਰਧਾਨ ਆਪਣੇ ਨਾਲ ਜੁੜਿਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਭਾਰਤੀ ਕਿਸਾਨ ਜਥੇਬੰਦੀ ਰਾਜੇਆਣਾ ਕਾਦੀਆਂ, ਸੌਰੀ ਕਾਦੀਆਂ, ਕਾਦੀਆਂ 'ਚ ਪ੍ਰਧਾਨ ਨੇ, ਬਹੁਤ ਵਧੀਆ।
ਕਾਦੀਆਂ।
ਤੇ ਬਾਈ ਜੀ ਨਾਲੇ ਟਰੈਕਟਰਾਂ ਦਾ ਵੀ ਵਪਾਰ ਕਰ ਰਹੇ ਨੇ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਟਰੈਕਟਰ ਨੇ ਬਾਈ?
ਟਰੈਕਟਰ ਹੁੰਦੇ ਆ ਆਪਣੇ ਕੋਲ 8 ਤੋਂ 10 ਟਰੈਕਟਰ ਬਾਈ।
8 ਤੋਂ 10।
ਹਾਂਜੀ ਹਾਂ।
ਤੇ ਵਧੀਆ ਕੰਡੀਸ਼ਨਾਂ ਦੇ ਹੁੰਦੇ?
ਵਧੀਆ ਵੀ, ਨੀਵੇਂ ਮਾਡਲ ਵੀ, ਉੱਚੇ ਮਾਡਲ ਵੀ, ਜਿਵੇਂ ਕੋਈ ਆ ਜਾਂਦਾ ਗਾ ਜਿਹੋ ਜਿਹਾ।
ਜਿਹੋ ਜਿਹਾ ਆ ਜਾਂਦਾ।
ਹਾਂ।
ਠੀਕ ਹੈ। ਤੇ ਕਾਪੀ ਕਾਗਜ਼ਾਂ ਦੇ?
ਕਾਪੀ ਦਾ ਪੰਜਾਬ ਨੰਬਰ, ਲੋਨ ਕਲੀਅਰ ਬਾਈ।
ਲੋਨ ਕਲੀਅਰ।
ਹਾਂ।
ਠੀਕ ਹੈ। ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਬਾਈ ਜੀ।
ਹਾਂਜੀ।
ਇਹਦੇ ਬਾਰੇ 855 ਬਾਰੇ ਦੱਸੋ।
ਇਹ 97 ਮਾਡਲ ਆ ਜੀ।
ਠੀਕ ਹੈ ਜੀ।
ਅੰਦਰ ਪੰਪ ਵਾਲਾ।
ਠੀਕ ਹੈ ਜੀ।
ਟਾਇਰ ਮੰਨ ਕੇ ਚੱਲੋ ਵੀ 85 ਪੈਸੇ, ਮੂਹਰੇ ਤਾਂ ਨਵੇਂ ਵਰਗੀ ਨੇ।
ਠੀਕ ਹੈ ਜੀ।
ਤੇ ਮਗਰਾੜ ਜਮਾ ਨਵੇਂ ਲੱਗੇ ਵੇ।
ਮਗਰਾਟ ਤਾਜ਼ੇ ਲੱਗੇ ਹੋਏ।
ਈ ਮਾਰਕੇ ਦੇ ਜਮਾ ਨਵੇਂ ਲੱਗੇ ਵੇ।
ਠੀਕ ਹੈ ਜੀ। ਮਗਰਾਟ ਨਵੇਂ ਲੱਗੇ ਹੋਏ ਨੇ। ਬਾਕੀ ਰੰਗ ਪੇਂਟ ਦਾ?
ਲਾਲ ਪੱਲੇ ਹੋਏ ਵੇ ਬਾਈ।
ਠੀਕ ਹੈ ਜੀ।
ਕੱਲ ਨੂੰ ਵਾਲਾ ਕਹਿੰਦਾ ਦੱਸਿਆ ਨਹੀਂ।
ਹਾਂਜੀ।
ਇਹ ਟੱਚਿੰਗ ਹੋਈ ਵੀ ਆ। ਬਾਡੀ ਲਾਈਨ ਦਾ, ਰਿਮਾਂ ਦਾ ਸਾਰਾ ਰੀਜਨਲ ਹੈਗਾ।
ਲਾਲ ਪੱਲਿਆਂ ਦੀ ਸਾਰਾ ਰੇਨ ਨਾਲ।
Punjab number.
Punjab number.
Engine gear ਦਾ ਸਹੀ ਹੈਗਾ।
ਇੰਜਨ ਜਮਾ ਓਕੇ ਹੈ, ਸੁੱਕਾ ਟਰੈਕਟਰ ਆਪਾਂ ਕਹਿ ਸਕਦੇ ਹਾਂ।
ਹਾਂ, ਅਗਲੇ ਨੇ ਬਾਹ ਕੇ ਦੇਖਣਾ, ਬਾਹ ਕੇ ਦੇਖ ਸਕਦਾ। ਹਾਂ।
ਠੀਕ ਹੈ। ਤੇ ਮਾਡਲ ਇਹ ਕਿੰਨੇ ਆ ਗਿਆ ਸੀ ਬਾਈ ਜੀ?
ਮਾਡਲ ਹੈਗਾ 97 ਜੀ।
ਤੇ ਜੇ ਬਾਈ ਜੀ ਰੇਟ ਦੀ ਗੱਲ ਕਰੀਏ?
ਰੇਟ ਬਾਈ ਜੀ ਕਰ ਦਿਆਂਗੇ 2,05,000 ਰੁਪਏ ਰੇਟ ਦਾ।
ਹਾਂਜੀ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆ ਗਿਆ?
90,000 ਦਾ ਰੇਟ ਦੇ ਦਿਆਂਗੇ ਤੁਹਾਡੀ ਵੀਡੀਓ ਦੇਖ ਕੇ।
90, 1,90,000 ਦਾ।
1,90,000 ਦਾ।
1,90,000 ਦਾ ਮਿੱਤਰੋ ਇਹ ਟਰੈਕਟਰ 855 ਬਣੂਗਾ, ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ 3730 ਫੋਰਡ ਨਿਊ ਹਾਲੈਂਡ।
ਹਾਂਜੀ।
ਤੇ ਇਹ ਫੋਰਡ ਦਾ ਕੀ ਮਤਲਬ?
ਇਹ ਫੋਰਡ ਵਾਲਿਆਂ ਨੇ ਬਾਈ ਉਦੋਂ ਜਦੋਂ ਬੰਦ ਹੋਇਆ, ਇਹ ਫੋਰਡ ਦਾ ਮਤਲਬ ਨਾਲ ਇਹਨਾਂ ਦਾ ਸੀਗੀ ਅਟੈਚਮੈਂਟ।
ਅੱਛਾ ਜੀ।
ਹਾਂ।
ਤੇ ਇੰਜਨ ਗੇਅਰ ਦਾ ਬਾਕੀ
ਬਸ ਸਾਰਾ 2005 ਮਾਡਲ ਆ, ਸਾਰਾ ਰੀਜਨਲ ਟਰੈਕਟਰ ਬਾਈ।
ਸਾਰਾ
ਚੌਕੜਾ MRF ਦਾ ਜਮਾ ਨਵਾਂ ਆਹ ਦੇ ਦਿਖਾ ਸਕਦੇ ਆ, ਜਮਾ ਨਵੇਂ ਟਾਇਰ ਨੇ, 70,000 ਦੇ ਟਾਇਰ ਨੇ।
ਠੀਕ ਹੈ। ਠੀਕ ਹੈ ਜੀ।
ਬਾਕੀ ਚਾਰੇ ਪਾਸੇ ਮਗਰਾੜ, ਰਿਮ ਸਾਰਾ ਜੋ ਸਾਰਾ ਰੀਜਨਲ ਹੀ ਹੈ।
ਸਾਰਾ ਰੇਹ ਨਾਲ ਹੈ, ਸੀਲਡ ਟਰੈਕਟਰ ਹੈ ਬਾਈ।
ਸੀਲਡ ਟਰੈਕਟਰ ਆ ਜੀ।
ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ, ਸਾਊਂਡ ਸਿਸਟਮ ਵਿੱਚੇ ਜਾਊਗਾ।
ਹਾਂਜੀ। ਜੋ ਕੁਛ ਨਾਲ ਹੀ ਆ।
ਟਰੈਕਟਰ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਜੋ ਕੁਛ ਹੈ ਉਵੇਂ, ਜੇਕਰ ਲਾਇਆ ਨਹੀਂ, ਕੁਛ ਲਾਇਆ ਨਹੀਂ।
ਆ ਵੀ ਦਿਖਾ ਸਕਦੇ ਆ ਥੋੜ੍ਹਾ
ਤੇ ਆ ਵਿੱਚੋਂ ਵਿੱਚੋਂ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ,
ਜਿਹਾ। ਸੀਲਡ ਟਰੈਕਟਰ ਆ, ਕੋਈ ਕਲਮ ਨਹੀਂ ਕਿਤੇ।
ਕਿਤੇ ਕਲਮ ਨਹੀਂ ਬਾਈ ਕਹਿੰਦਾ ਲੱਗੀ, ਸਾਰਾ ਟਰੈਕਟਰ ਸੀਲਡ ਹੈ। ਬਾਕੀ ਬਾਈ ਟਰੈਕਟਰ ਚੰਗਾ ਹੈ, ਰੰਗ ਵੀ ਬਾਈ ਨੇ ਕਰਾਇਆ ਨਹੀਂ। ਬੱਬੂ ਇੱਥੇ ਝਾਤ ਮਾਰ ਬਾਈ, ਜੇ ਰੰਗ ਦਾ ਪਤਾ ਲੱਗ ਜਾਂਦਾ।
ਬਾਕੀ ਆਵਾਜ਼ ਬੂਜ ਨਹੀਂ ਬਾਈ, ਜਿਵੇਂ ਆਮ ਆਵਾਜ਼ ਹੁੰਦੀ ਆ, ਆਵਾਜ਼ ਨਹੀਂ ਹੈ।
ਆਹ ਦੇਖ ਜਿਵੇਂ ਲਿਖਿਆ ਪਿਆ ਉਵੇਂ ਹੀ ਹੈ।
ਨਹੀਂ, ਤਕਰੀਬਨ ਜੇ ਗੱਲ ਕੀਤੀ ਜਾਵੇ ਟਰੈਕਟਰਾਂ ਵਾਲਿਆਂ ਦੀ, ਥੋੜੀ ਜਿਹੀ ਆਦਤ ਹੁੰਦੀ ਹੈ ਵੀ ਹਾਰ ਸੰਗਾਰ ਸੁਰਖੀ ਪਾਊਡਰ ਜਿਹਾ ਲਾ ਦਿੰਦੇ ਆ।
ਬਾਈ ਕਿਸੇ ਤੇ ਲਾਉਣਾ, ਪਰ ਜਿਹੜਾ ਆਪ ਹੀ ਚੰਗਾ ਉਹ ਤੇ ਲਾਉਣ ਦੀ ਲੋੜ ਹੀ ਨਹੀਂ ਫਿਰ।
ਉਹ ਤੇ ਲਾਉਣ ਦੀ ਲੋੜ ਨਹੀਂ। ਤੇ ਹਾਂਜੀ, ਆਵਾਜ਼ ਨਹੀਂ ਹੈਗੀ, ਆਵਾਜ਼ ਬਿਲਕੁਲ ਵੀ ਨਹੀਂ ਹੈਗੀ।
ਬਾਕੀ ਕੋਈ ਭੋਰਾ ਪਿੱਛੋਂ ਆਵਾਜ਼ ਨਹੀਂ ਇਹਨਾਂ ਦੀ, ਆਮ ਆਵਾਜ਼ ਹੁੰਦੀ ਆ, ਆਵਾਜ਼ ਨਹੀਂ ਹੈ। ਨਾ।
ਡਬਲ ਡਿਸਟ੍ਰੀਬਿਊਟਰ 'ਚ ਹੈ ਟਰੈਕਟਰ। ਤੇ ਮਾਡਲ ਇਹ ਕਿੰਨੇ ਆ ਗਿਆ?
ਮਾਡਲ 2005।
ਤੇ ਰੇਟ ਦੀ ਗੱਲ ਕਰੀਏ?
ਰੇਟ 3,65,000 ਰੁਪਏ।
ਤੇ ਜੇ ਕੋਈ ਵੀਡੀਓ ਦੇਖ ਕੇ ਆ ਗਿਆ?
ਇਹ ਆਪਾਂ ਦੇ ਦਾਂਗੇ 3.5 ਲੱਖ ਦਾ ਯਾਰ।
3.5 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। 5 10 5 7 ਹਜ਼ਾਰ ਰੁਪਇਆ ਹੋਰ ਵੀ ਇੱਧਰ ਉੱਧਰ ਹੋ ਜਾਂਦਾ। ਤੇ ਮੂਹਰੇ ਆ ਗਿਆ ਸਵਰਾਜ 735।
735 ਜੀ।
ਦੱਸੀ ਬਾਈ ਇਹਦੇ ਬਾਰੇ।
ਇਹ ਹੈਗਾ ਮਾਡਲ 97।
ਠੀਕ ਹੈ ਜੀ।
ਬਾਹਰ ਪੰਪ ਆ ਇਹਦੇ।
ਬਾਹਰ ਪੰਪ ਵਾਲਾ।
MRF ਦੇ ਟਾਇਰ ਆ 75 ਤੋਂ 80 ਪੈਸੇ।
ਠੀਕ, 75 ਤੋਂ 80 ਪੈਸੇ।
ਮਗਰਾੜ ਮਾੜੇ ਮਾੜੇ ਹੋਏ ਵੇ ਨੇ।
ਮਗਰਾਟ ਮਾੜੇ ਟੱਚਿੰਗ ਨੇ।
ਇੱਕ ਇੱਕ ਪਿੱਲਰ ਥੱਲੇ ਵਾਲਾ।
ਠੀਕ ਹੈ ਜੀ।
ਬਾਕੀ ਸਾਰਾ ਓਰੀਜਨਲ ਹੈਗਾ।
ਬਾਕੀ ਰੇਟ ਨਾਲ
ਹਾਂ, ਇੰਜਨ ਗੇਅਰ ਦਾ ਸਹੀ ਆ, ਕੋਈ ਆਵਾਜ਼ ਨਹੀਂ, ਕੋਈ ਬਲੋ ਨਹੀਂ, ਜੇ ਬੰਦਾ ਬਾਹ ਕੇ ਵੀ ਤਸੱਲੀ ਕਰ ਸਕਦਾ।
ਬਾਹ ਕੇ ਵੀ ਤਸੱਲੀ ਕਰ ਸਕਦਾ।
ਹਾਂ।
ਤੇ 97 ਮਾਡਲ ਦਾ ਰੇਟ?
ਰੇਟ ਬਈ ਕਰਦੇ 1,65,000 ਰੁਪਈਆ।
ਦੇਣਾ ਕਿੰਨੇ ਦਾ?
ਚਿੱਪ ਵਾਲੀ ਕਾਪੀ ਆ।
ਹਾਂਜੀ।
ਟਰੈਕਟਰ ਮੌਕੇ ਤੇ ਦੇਵਾਂਗੇ 1,45,000 ਦਾ।
1,45,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਚੰਗਾ ਟਰੈਕਟਰ ਹੈ, ਟਰੈਕਟਰ ਚੈੱਕ ਕਰ ਸਕਦੇ ਹੋ।
PB 19 local ਨੰਬਰ ਆ।
PB 19 local number ਹੈ ਤੇ ਸੋਹਣਾ ਟਰੈਕਟਰ ਹੈ।
ਜੀ।
ਤੇ ਮੂਹਰੇ ਆ ਗਿਆ 265 ਸਰਪੰਚ।
ਸਰਪੰਚ ਮਾਡਲ।
ਸਰਪੰਚ ਮਾਡਲ ਹੈ ਬਾਈ ਜੀ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਰੇਂਜ ਨਾਲ ਹੈ ਬਾਈ।
ਨਹੀਂ, ਆਹ ਚੀਜ਼ ਤੋਂ ਬਾਈ ਥੋੜਾ ਥੋੜਾ ਫਿੱਕਾ ਜਿਹਾ ਹੋਇਆ ਵਾ, ਬੰਦਾ ਬਾਅਦ ਦੇ ਵਿੱਚ ਕਹਿੰਦਾ ਯਾਰ ਤੁਸੀਂ ਦੱਸਿਆ ਨਹੀਂ, ਐ ਨਹੀਂ ਕਰਿਆ।
ਹਾਂਜੀ, ਕਿਹੜੀ ਚੀਜ਼ ਤੋਂ ਇੱਥੋਂ ਹੋਇਆ ਹੈ?
ਬਾਕੀ ਸਾਰਾ ਓਰੀਜਨਲ ਆ। ਤਾਂ ਥੋੜਾ ਥੋੜਾ ਜਿਹੜੇ ਬੱਗਾ ਜਿਹਾ ਹੋ ਜਾਂਦਾ ਬਸ, ਬਾਕੀ ਨਹੀਂ ਕਿਤੋਂ।
ਤਾਹਾਂ ਤਾਹਾਂ ਤੋਂ ਜਾਂ ਹੋਇਆ ਹੋਇਆ ਮਿੱਤਰੋ, ਤੇ ਬਾਕੀ ਕਿਤੋਂ ਹੈ ਹੀ ਨਹੀਂਗਾ।
ਮਗਰਾੜ ਸਾਰਾ ਸਭ ਕੁਝ ਨਵੇਂ ਟਾਇਰ ਆ, ਜਮਾ ਜਮਾ ਓਰੀਜਨਲ ਨੇ।
ਸਾਰੇ ਮਗਰਿਆਟ ਰੇਨ ਨਾਲ ਨੇ। ਤੇ ਆ ਪਰਚੀਆਂ ਪੁਰਚੀਆਂ ਦਿਖਾ ਦੇ ਬਾਈ, ਜਿਵੇਂ ਲੱਗੀਆਂ ਕੰਪਨੀ ਦੀਆਂ ਲੱਗੀਆਂ ਸੀ ਉਵੇਂ ਹੀ ਲੱਗੀਆਂ ਪਈਆਂ ਨੇ ਹਜੇ।
ਆ ਦੇ ਸੈਲਫ ਸੁਲਫ ਕਵਰ ਜੋ ਕੁਛ ਸਾਰਾ ਕੁਝ ਨਾਲ ਦੇ, ਸਾਰਾ ਕੁਝ ਉਵੇਂ ਹੀ ਆ ਵੀ।
ਸਾਰਾ ਕੁਝ ਨਾਲ ਦਾ ਹੀ ਹੈ।
2002 ਮਾਡਲ ਆ।
2002 ਮਾਡਲ ਹੈ, ਯਾਨੀ ਕਿ ਫੁੱਲ ਸਮਾਈ ਚੋਂ ਆਇਆ, ਫੁੱਲ ਸਮਾਈ ਚੋਂ ਆਇਆ।
ਫੁੱਲ ਸਮਾਈ ਚ ਫੁੱਲ ਜੀ
PB number ਹੈ ਪੰਜਾਬ।
PB 70। ਹਾਂ,
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਮੂਹਰਲੇ BKT ਦੇ, ਮਗਰਲੇ ਗੁੱਡੀਅਰ ਦੇ।
ਹਾਂਜੀ, ਤੇ ਇੰਜਨ ਗੇਅਰ ਦਾ ਕਿਵੇਂ ਆ?
ਇੰਜਣ ਕਹਿੰਦਾ ਜਮਾ ਬਾਈ, ਬਾਹ ਕੇ ਤਸੱਲੀ ਕਰੋ।
ਬਾਹ ਕੇ ਤਸੱਲੀ ਕਰੋ। ਇੰਜਨ ਗੇਅਰ ਦਾ ਬਾਈ ਆਪਾਂ ਵੀ ਆਪਦੀ ਵੀਡੀਓ ਦੇ ਵਿੱਚ ਕਹਿੰਦੇ ਹੁੰਨੇ ਆ ਨਾ, ਤੁਸੀਂ ਕਹੀ ਸੁਣੀ ਗੱਲ, ਟਰੈਕਟਰ ਤੁਹਾਨੂੰ ਸਾਡਾ ਮਕਸਦ ਹੁੰਦਾ ਟਰੈਕਟਰ ਦਿਖਾਉਣਾ ਵੀ ਟਰੈਕਟਰ ਚੈੱਕ ਕਰੋ, ਇਹੋ ਜਿਹਾ ਰੰਗ ਪੇਂਟ ਹੈ, ਇੰਨੇ ਕੁ ਟਾਇਰ ਨੇ, ਐ ਜਾਣੀ ਕਿ ਕੁੱਲ ਅੱਧ ਤੱਕ ਪਤਾ ਲੱਗ ਜਾਂਦਾ ਗਾਹਕ ਨੂੰ।
ਕੋਈ ਆਪਾਂ ਨੂੰ ਵਹਿਮ ਹੀ ਨਹੀਂ। ਐਮ ਹਾਂਜੀ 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 ਹਾਂਜੀ, ਇਹ ਤਾਂ ਗੱਲ ਹੈਗੀ।
ਤੇ ਬਾਕੀ ਤੁਸੀਂ ਬਾਈ ਆਪਦੀ ਫੁੱਲ ਤਸੱਲੀ ਕਰਕੇ ਟਰੈਕਟਰ ਲਿਜਾਇਆ ਕਰੋ।
ਹਾਂ, ਅਗਲੇ ਸਾਨੂੰ ਕੋਈ ਵਹਿਮ ਨਹੀਂ ਗਾ।
ਹਾਂ, ਕੋਈ ਵਹਿਮ ਨਹੀਂ, ਵਪਾਰੀ ਬੰਦੇ ਨੂੰ ਕੋਈ ਵਹਿਮ ਨਹੀਂ, ਕਹਿੰਦੇ ਕਿਵੇਂ ਮਰਜ਼ੀ ਤਸੱਲੀ ਕਰਿਆ ਕਰੋ।
ਇੰਜਣ ਗੇਅਰ ਦਾ ਜਮਾ ਓਕੇ ਆ ਬਾਈ ਕੋਈ ਕਿਸੇ ਦਾ।
ਤੇ ਮਾਡਲ ਇਹ ਕਿੰਨੇ ਆ ਗਿਆ?
ਮਾਡਲ 2002।
ਤੇ ਰੇਟ?
ਰੇਟ ਕਰਦੇ ਹਾਂ 2,62,000 ਰੁਪਈਆ।
ਅੱਛਾ ਜੀ,
ਤੇ ਵੇਚਣ ਦਾ ਇਰਾਦਾ ਬਾਈ ਜੀ ਜਿਵੇਂ ਪੱਕਾ 2,45,000 ਰੁਪਈਆ।
2,45,000 ਦਾ ਇਹ ਟਰੈਕਟਰ ਬਣੂ ਮਿੱਤਰੋ। ਸੌਂਕੇ ਬੰਦੇ ਦਾ ਪਤਾ ਲੱਗ ਜਾਂਦਾ। ਆਹ ਦੇਖੋ ਜੀ, ਰੇਨਲ ਸਲੈਂਸਰ ਲਾਇਆ ਹੋਇਆ ਤੇ
ਰੀਜਨਲ ਸਾਂਸਰ ਆ ਇਹ, ਜਿਵੇਂ ਕੰਪਨੀ ਦਾ। ਆ ਛਤਰੀ ਛੁਤਰੀ ਵਧੀਆ ਲੱਗੀ ਆ, ਸਾਰੇ ਆਹ ਜੋ ਕੁਛ ਆ ਨਾਲ ਹੀ ਆ।
ਨਾਲ ਹੀ ਹੈ। ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਆਜੋ ਕਰਾਂ, ਮੂਹਰੇ ਆ ਗਿਆ 4511 ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ।
45 11।
ਤੇ ਰੇਨ ਵਾਲਾ ਰੰਗ ਪੇਂਟ ਦਾ?
ਰੀਜਨਲ ਸਾਰਾ।
ਤੇ ਸਾਰਾ ਰੇਨ ਵਾਲਾ ਰੰਗ ਪੇਂਟ ਦਾ ਬਾਈ ਟਰੈਕਟਰ।
ਟਾਇਰ ਟੂਰ ਤਾਂ ਹੈਗਾ ਠੀਕ ਹੈ, ਟਰੈਕਟਰ ਦੇ ਵਿੱਚ ਕੱਟਿਆ।
ਅੱਛਾ ਜੀ।
ਹਾਂ, ਟਾਇਰ ਤਾਂ ਨੇੜੇ, ਇੰਜਨ ਗੇਅਰ ਦਾ ਓਕੇ ਆ।
ਟਾਇਰ ਕਿਵੇਂ ਨੇ? ਟਾਇਰ ਤਾਂ ਟਾਇਰ ਤਾਂ ਤਕਰੀਬਨ ਮੰਨ ਲਓ ਯਾਰ 30 35 ਪੈਸੇ, 30 35 ਪੈਸੇ ਟਾਇਰ ਮੰਨ ਕੇ ਆਇਓ ਬਾਈ।
35 ਕੁ ਪੈਸੇ ਪਏ, 35 ਪੈਸੇ ਟਾਇਰ ਮੰਨ ਲਾ। ਆਹ ਜਗਾੜ ਜੂੜ ਕੇ ਟੌਪ ਦਾ ਲੱਗਿਆ, ਸਾਊਂਡ ਸਿਸਟਮ ਲਾਇਆ ਨਹੀਂ ਕੋਈ, ਸਭ ਕੁਝ ਨਾਲ ਹੀ ਹੈ ਜੋ
ਹਾਂਜੀ, ਬਾਕੀ ਆਹ ਸਾਊਂਡ ਸਿਸਟਮ ਵਿੱਚ ਜੋ ਸਿੰਪਲ ਕੱਪੜੇ ਵਾਲੀ ਛਤਰੀ ਆ, ਉਹ ਤੇ ਵੀ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ ਤੇ ਚੰਗਾ ਟਰੈਕਟਰ ਹੈ ਹਨਾ।
ਸਾਰਾ ਕੁਝ। ਹਾਂ ਹਾਂਜੀ ਹਾਂਜੀ, ਹਾਂ ਵਧੀਆ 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 ਵੀ, ਤਸੱਲੀ ਨਾਲ।
ਇੰਜਨ ਗੇਅਰ ਦਾ ਵੀ ਵਧ ਗਿਆ, ਪੂਰੀ ਤਸੱਲੀ ਕਰਕੇ ਤੁਸੀਂ ਲਿਜਾਓ। ਇੰਜਨ ਗੇਅਰ ਦਾ ਵੀ ਵਧੀਆ ਟਰੈਕਟਰ ਹੈ ਬਾਈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ ਕਿੰਨੇ ਆ ਗਿਆ?
ਮਾਡਲ 1999।
1999 ਮਾਡਲ ਆ ਗਿਆ। ਤੇ ਜੇ ਇਹਦੇ ਬਾਈ ਰੇਟ ਦੀ ਗੱਲ ਕੀਤੀ ਜਾਵੇ?
ਰੇਟ ਤਾਂ ਕਰਦੇ ਆ 1,45,000।
ਹਾਂਜੀ
ਤੇ ਜੇ ਇਹ 'ਚ ਵੀ ਕੋਈ ਕਹਿੰਦਾ ਵੀ ਮੈਂ ਉਹਨਾਂ ਦੀ ਵੀਡੀਓ ਦੇਖ ਕੇ ਆਇਆ ਤਾਂ 1.25 ਲੱਖ ਰੁਪਏ ਦਾ ਰੇਟ ਦੇ ਦਾਂਗੇ।
ਹਾਂਜੀ, 1.25 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਵਧੀਆ ਪਿਆ। ਤੇ ਪ੍ਰਧਾਨ ਜੀ, ਇਸ ਤੋਂ ਇਲਾਵਾ ਵੀ ਹੋਰ ਟਰੈਕਟਰ ਹੁੰਦੇ ਆ?
ਟਰੈਕਟਰ ਹੈਗੇ ਇੱਕ 575 ਖੜਾ ਘਰੇ, 21 ਮਾਡਲ ਆ, ਤੇ ਇੱਕ ਦੋ ਟਰੈਕਟਰ ਵੇਚਤੇ, ਕੋਈ ਹੋਰ ਵੀ ਆ ਜਾਣਗੇ, ਕੋਈ ਰਿਪੋਰਟ ਆ ਜਾਂਦੀ ਆ ਵੀ ਸਕਦੇ ਆ ਨਾਲ ਲਿਆਉਣੀ ਹੈਗੀ, ਜਿਵੇਂ ਵਿਕੀ ਜਾਂਦਾ ਉਵੇਂ ਆਈ ਜਾਂਦੇ ਨੇ।
ਅੱਛਾ, 21 ਮਾਡਲ ਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਕੀ ਪੈ ਗਈ ਬਾਈ?
ਲੋਕੇਸ਼ਨ ਬਾਈ ਅਸਲ ਤਾਂ ਤੁਸੀਂ ਪੱਕਾ ਬਰਨਾਲਾ ਹੀ ਮੰਨੋ, ਮੇਰੇ ਨਾਲ ਪਿੰਡ ਆ ਬਜੀਦ ਕੇ।
ਹਾਂਜੀ, ਠੀਕ ਹੈ ਜੀ,
ਤੇ ਬਾਕੀ ਨੰਬਰ ਟਰੈਕਟਰ ਸਾਡੇ ਕੋਲ ਬਰਨਾਲੇ ਹੁੰਦੇ, ਕੋਈ ਪਿੰਡ ਹੁੰਦੇ ਹੈਗੇ।
ਠੀਕ ਹੈ ਜੀ।
ਹਾਂਜੀ,
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
98553 18550।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਬਾਈ ਨਾਲ ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਮਿੱਤਰੋ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।